ਮਸੀਹ ਵਿੱਚ ਪਿਆਰੇ ਭਰਾਵੋ, ਭੈਣੋ ਅਤੇ ਨੰਨੇ ਮੁੰਨੇ ਬੱਚਿਓ, ਸਾਰਿਆਂ ਨੂੰ ਜੀ ਯਿਸੂ। ਅੱਜ ਮਾਂ ਕਲੀਸਿਆ ਪੰਤੇਕੋਸਤ ਦਾ ਪਰਵ, ਯਾਨੀ ਪ੍ਰਭੂ ਯਿਸੂ ਮਸੀਹ ਆਪਣੇ ਰੂਹ ਪਾਕ ਨੂੰ ਚੇਲਿਆਂ ਉੱਤੇ ਘੱਲਣ ਦਾ ਪਰਵ ਮਨਾ ਰਹੀ ਹੈ। ਅੱਜ ਜਦੋਂ ਅਸੀਂ ਇਸ ਪਰਵ ਮਨਾਉਣ ਦੇ ਵਕਤ ਸਾਡੇ ਮਨ ਦੇ ਵਿੱਚ ਕੁਝ ਗੱਲਾਂ ਯਾਦ ਜ਼ਰੂਰ ਆਏਗਾ। ਸਭ ਤੋਂ ਪਹਿਲਾ ਗੱਲ ਇਹ ਹੈ ਕਿ ਅੱਗ ਦੇ ਜੀਭ ਜਿਹੜੇ ਚੇਲਿਆਂ ਉੱਤੇ ਉਤਰਿਆ ਸੀ, ਕਿਉਂ ਇਹ ਅੱਗ ਦਾ ਜੀਭ ਦਾ ਨਿਸ਼ਾਨ ਵਰਤਿਆ ਹੈ? ਸ਼ਾਇਦ ਅੱਗ ਦੇ ਵਿੱਚ ਅਸੀਂ ਸਾਰੇ ਆਪਣੇ ਸਾਰੇ ਗੰਦਗੀ, ਆਲੇ ਦੁਆਲੇ ਦੇ ਸਾਰੇ ਕਚਰਾ ਕੁਚਰਾ ਇਕੱਠਾ ਕਰੇਗਾ ਅਤੇ ਉਹਨਾਂ ਨੂੰ ਸਾੜ ਦੇਗਾ। ਤਾਂ ਹਰ ਇਨਸਾਨ ਦੇ ਜ਼ਿੰਦਗੀ ਵਿੱਚ ਜੋ ਗੁਨਾਹ ਹਨ, ਉਹ ਗੁਨਾਹਾਂ ਨੂੰ ਮਿਟਾ ਦੇਣ ਵਾਲਾ ਹੈ ਰੂਹ ਪਾਕ। ਲੇਕਿਨ ਜੋ ਰੂਹ ਪਾਕ ਜਿਸ ਤਰ੍ਹਾਂ ਅੱਗ ਦੇ ਵਿੱਚ ਕੋਈ ਵੀ ਗੰਦਗੀ ਸਿੱਟਿਆ ਜਾਵੇ, ਉਹ ਖਤਮ ਹੋ ਜਾਂਦਾ ਹੈ, ਉਹ ਤਬਾਹ ਹੋ ਜਾਂਦਾ ਹੈ, ਬਲਕਿ ਉਹ ਆਪਣੇ ਆਪ ਦੇ ਵਿੱਚ ਪਾਕ ਹੀ ਰਹਿੰਦਾ ਹੈ। ਇਸੇ ਵਰਗਾ ਜਿਹੜੇ ਇਨਸਾਨ ਦੇ ਉੱਤੇ ਰੂਹ ਪਾਕ ਉਤਰੇਗਾ, ਉਹ ਇਨਸਾਨ ਦੇ ਵਿੱਚੋਂ ਉਹਨਾਂ ਦੇ ਕਮੀਆਂ ਕਮਜ਼ੋਰੀਆਂ ਮਿਟ ਜਾਣਗੇ ਅਤੇ ਉਹ ਪਾਕ ਬਣ ਜਾਏਗਾ। ਦੂਸਰਾ ਨਿਸ਼ਾਨੀ ਅਸੀਂ ਇਹ ਵੇਖਦੇ ਹਾਂ ਕਿ ਉੱਚੀ ਆਵਾਜ਼ ਦੇ ਨਾਲ ਤੂਫਾਨ ਦੇ ਰਾਹੀਂ ਆਉਂਦੇ ਹਾਂ, ਰੂਹ ਪਾਕ ਆਉਂਦਾ ਹੈ। ਉਹ ਰੂਹ ਪਾਕ ਆਉਣ ਦਾ ਸਮਾਂ ਦੇ ਬਾਰੇ ਅਸੀਂ ਸੁਣਿਆ ਉੱਚੀ ਆਵਾਜ਼। ਇਸ ਤਰ੍ਹਾਂ ਦਾ ਮਾਹੌਲ ਅਸੀਂ ਕੂਚ ਦੇ ਗ੍ਰੰਥ ਵੀਹ ਬਾਬ ਅਠਾਰਾਂ ਤੋਂ ਲੈ ਕੇ ਸੁਣਦੇ ਹਾਂ ਕਿ ਉਸ ਵਕਤ ਮੂਸਾ ਉਹਨਾਂ ਇਸਰਾਏਲੀਆਂ ਨੂੰ ਇਹ ਦੱਸਦਾ ਹੈ ਕਿ ਇਹ ਰੂਪ ਇਹ ਨਿਸ਼ਾਨੀਆਂ ਇਸ ਤਰ੍ਹਾਂ ਹੋਈਆਂ ਕਿ ਤੁਸੀਂ ਖੁਦਾ ਤੋਂ ਡਰ ਰਹੋ ਅਤੇ ਗੁਨਾਹ ਵਿੱਚ ਫਿਰ ਨਾ ਪੜੋ। ਗੁਨਾਹ ਦੇ ਵਿੱਚ ਪੜਨ ਤੋਂ ਰੋਕਣ ਦੇ ਲਈ ਇੱਕ ਵਾਰ ਰੂਹ ਪਾਕ ਦੇ ਰਾਹੀਂ ਪਾਕ ਕੀਤੇ ਹੋਏ ਲੋਕ ਫਿਰ ਦੁਬਾਰਾ ਗੁਨਾਹ ਦੇ ਵਿੱਚ ਨਾ ਫਸਣ ਦੇ ਲਈ ਉਹਨਾਂ ਨੂੰ ਯਾਦ ਦਿਲਾਉਣ ਦੇ ਲਈ ਇਸ ਆਵਾਜ਼ ਸਾਨੂੰ ਚੇਤੇ ਕਰਦੇ ਹਨ। ਤੀਸਰੀ ਗੱਲ, ਜਦੋਂ ਪ੍ਰਭੂ ਯਿਸੂ ਮਸੀਹ ਚੇਲਿਆਂ ਨੂੰ ਮਿਲਿਆ, ਉਹਨਾਂ ਨੇ ਉਹਨਾਂ ਚੇਲਿਆਂ ਨੂੰ ਡਾਂਟਿਆ ਨਹੀਂ, ਉਹਨਾਂ ਉੱਤੇ ਦੋਸ਼ ਨਹੀਂ ਲਾਇਆ ਕਿ ਮੇਰੇ ਦੁੱਖ ਦੇ ਘੜੀ ਤੁਸੀਂ ਮੈਨੂੰ ਛੱਡ ਕੇ ਕਿਉਂ ਗਿਆ। ਜਾਂ ਉਹਨਾਂ ਨੇ ਜਦੋਂ ਉਹ ਸਾਂਸ ਫੂਕਿਆ, ਤਾਂ ਅਸੀਂ ਇਹ ਸੁਣਦੇ ਹਾਂ ਕਿ ਉਤਪਤੀ ਦੇ ਗ੍ਰੰਥ ਦੇ ਵਿੱਚ ਜਦੋਂ ਸ੍ਰਿਸ਼ਟੀ ਦੀ ਮਨੁੱਖ ਦੀ ਸ੍ਰਿਸ਼ਟੀ ਹੋਇਆ, ਉਸ ਵਕਤ ਖੁਦਾ ਨੇ ਇਨਸਾਨ ਨੂੰ ਮਿੱਟੀ ਤੋਂ ਬਣਾਇਆ ਅਤੇ ਉਸ ਦੇ ਵਿੱਚ ਉਸ ਨੂੰ ਵਿੱਚ ਸਾਂਸ ਫੂਕਿਆ ਹੈ। ਉਹ ਜੀਵਨ ਦੇਣ ਵਾਲਾ ਰੂਹ ਹੈ, ਖੁਦਾ ਦਾ ਰੂਹ। ਅਗਲਾ ਬਾਤ ਇਹ ਹੈ ਕਿ ਜੋ ਵੀ ਇਨਸਾਨ ਉੱਤੇ ਇਕੱਠੇ ਹੋਏ ਸਨ, ਸਾਰੇ ਉਹਨਾਂ ਦੇ ਭਾਸ਼ਾ ਦੇ ਵਿੱਚ ਹੀ ਸੁਣਿਆ। ਜਿਹੜਾ ਭਾਸ਼ਾ ਹਰ ਇਨਸਾਨ ਨੂੰ ਸਮਝ ਮੇ ਆਉਂਦਾ ਹੈ, ਉਹ ਪਿਆਰ ਦਾ ਭਾਸ਼ਾ ਹੈ। ਦੂਸਰਾ ਬਾਤ ਇਸ ਦੇ ਵਿੱਚ ਸਾਨੂੰ ਇਹ ਹੈ, ਜਦੋਂ ਰੂਹ ਪਾਕ ਆਏਗਾ, ਉਹ ਇੱਕ ਦੂਸਰੇ ਤੋਂ ਦੂਰ ਕਰਨ ਵਾਲਾ ਰੂਹ ਨਹੀਂ ਹੈ, ਲੇਕਿਨ ਉਹ ਪਿਆਰ ਦੇ ਵਿੱਚ ਜੋੜਨ ਵਾਲਾ ਰੂਹ ਹੈ। ਤਾਂ ਸਾਡੇ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਰੂਹ ਪਾਕ ਨੂੰ ਦਾ ਪਰਵ ਮਨਾਉਂਦੇ ਹਾਂ, ਉਸ ਵਕਤ ਅਸੀਂ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਸਾਡੇ ਜ਼ਿੰਦਗੀ ਦੇ ਵਿੱਚ ਅਸੀਂ ਖੁਦਾ ਨੂੰ ਉਹ ਮਿਲਦੇ ਹੋਏ, ਖੁਦਾ ਦੇ ਨਾਲ ਜੁੜੇ ਰਹਿੰਦੇ ਹੋਏ ਆਪਣੇ ਜ਼ਿੰਦਗੀ ਨੂੰ ਪਾਕ ਰੱਖਣ ਦੇ ਲਈ ਕੋਸ਼ਿਸ਼ ਕਰਨਾ, ਨਾਲੇ ਇੱਕ ਦੂਸਰੇ ਨੂੰ ਪਿਆਰ ਕਰਦੇ ਹੋਏ ਸਾਰੇ ਲੋਕਾਂ ਨੂੰ ਏਕਤਾ ਵਿੱਚ, ਪਿਆਰ ਦੇ ਵਿੱਚ, ਸ਼ਾਂਤੀ ਦੇ ਵਿੱਚ ਜੋੜ ਕੇ ਰੱਖਣਾ। ਖੁਦਾ ਅਸਾਂ ਸਾਰਿਆਂ ਨੂੰ ਬਰਕਤ ਦੇਵੇ। ਬਾਪ, ਬੇਟਾ ਤੇ ਰੂਹ ਪਾਕ ਦੇ ਨਾਂ ਤੇ, ਆਮੀਨ।